ਅਸੀਂ ਵੈਸਟਰਨ ਕਲਚਰ ਵੱਲ ਜ਼ਿਆਦਾ ਜਾ ਰਹੇ ਹਾਂ ਇੰਸਟੈਡ ਕਿ ਅਸੀਂ ਆਪਣੀ ਮਾਂ ਬੋਲੀ ਵੱਲ ਵੀ ਧਿਆਨ ਦੇਈਏ।
ਉਹ ਜਿਸ ਜਿਸ ਹਿਸਾਬ ਨਾਲ ਆਪਣੇ ਜਿਸ ਹਿਸਾਬ ਨਾਲ ਉਹ ਫੋਨਸ ਨੇ, ਹੁਣ ਛੋਟੇ ਜਵਾਕਾਂ ਨੂੰ ਫੋਨ ਦਿੱਤੇ ਜਾਂਦੇ ਨੇ, ਤਾਂ ਉਸ ਅਕੋਰਡਿੰਗ ਉਹ ਆਪਣੀ ਵਿਰਾਸਤ ਜਿਹੜੀ ਚੀਜ਼ਾਂ ਨੇਗੀਆਂ ਉਹਨਾਂ ਨੂੰ ਭੁੱਲ ਕੇ ਵੈਸਟਰਨ ਚੀਜ਼ਾਂ ਵੱਲ ਜਾ ਰਹੇ ਹੈ।
ਜੇਕਰ ਕੋਈ ਪੰਜਾਬੀ 'ਚ ਗੱਲ ਕਰਦਾ ਤਾਂ ਲੋਕਾਂ ਨੂੰ ਇੱਦਾਂ ਲੱਗਦਾ ਵੀ ਇਹ ਪੇਂਡੂ ਹੈ, ਅਤੇ ਉੱਥੇ ਹੀ ਜੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਜੇਕਰ ਕੋਈ ਇੰਗਲਿਸ਼ 'ਚ ਗੱਲ ਕਰਦਾ ਤਾਂ ਉਹਨੂੰ ਕਾਫੀ ਹਾਈ ਫਾਈ ਸਮਝਿਆ ਜਾਂਦਾ।
ਫੋਨ ਦੀ ਸੈਟਿੰਗ ਵੀ ਇੰਗਲਿਸ਼ 'ਚ ਹੁੰਦੀ ਹੈ, ਜੇ ਪੰਜਾਬੀ 'ਚ ਹੋ ਗਈ ਕਿਸੇ ਨੂੰ ਸਮਝ ਹੀ ਨਹੀਂ ਆਉਣੀ ਹੈਗੀ। ਪੰਜਾਬੀ ਨੂੰ ਅੱਜ ਜਿਵੇਂ ਜ਼ਿਆਦਾਤਰ ਪਿੰਡਾਂ ਦੇ ਲੋਕ ਫੋਰਨ ਜਾ ਰਹੇ ਨੇ, ਉੱਥੇ ਕੰਮ ਕਰ ਰਹੇ ਨੇ, ਫੋਰਨ ਚੀਜ਼ ਨੂੰ ਜ਼ਿਆਦਾ, ਬਾਹਰਲੀ ਚੀਜ਼ ਆਈ ਹੈ, ਬਾਹਰੋਂ ਆਇਆ ਹੈ, ਸਾਰਾ ਜ਼ਿਆਦਾਤਰ ਉਹਨਾਂ ਨੂੰ ਪ੍ਰਮੋਟ ਕੀਤਾ ਜਾਂਦਾ। ਪੰਜਾਬੀ ਨੂੰ ਹਮੇਸ਼ਾ ਨੀਚੇ ਹੀ ਸਮਝਿਆ ਜਾਂਦਾ, ਲੇਕਿਨ ਪੰਜਾਬੀ ਨੂੰ ਵੀ ਵਧਾਉਣਾ ਚਾਹੀਦਾ।
ਪੰਜਾਬੀ ਬੈਸਟ ਹੈ, ਕਿਉਂਕਿ ਇੰਗਲਿਸ਼ ਜਿਹੜੀ ਹੈ ਸ਼ੁਰੂ ਤੋਂ ਇੱਕ ਬਿਜ਼ਨਸ ਲੈਂਗੁਏਜ ਸੀ ਅਤੇ ਉਹਨੂੰ ਬਿਜ਼ਨਸ ਲੈਂਗੁਏਜ ਵਿੱਚ ਹੀ ਰੱਖੀਏ ਤਾਂ ਜ਼ਿਆਦਾ ਵਧੀਆ ਹੈ।
ਬੋਲੀ ਨਾ ਰਹੀ ਤਾਂ ਕਵਿਤਾਵਾਂ ਗੁੰਮ ਜਾਣੀਆਂ, ਮਾਵਾਂ ਦੀਆਂ ਦਿੱਤੀਆਂ ਦੁਆਵਾਂ ਰੁੱਲ ਜਾਣੀਆਂ। ਦਿੱਤੀਆਂ ਸ਼ਹਾਦਤਾਂ ਮਿੱਟੀ 'ਚ ਨਾ ਮਿਲਾ ਦਿਓ, ਵੇਖਿਓ ਪੰਜਾਬੀਓ ਪੰਜਾਬੀ ਨਾ ਭੁੱਲ ਜਿਓ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ludhiana Times ਤੇ ਮੈਂ ਮਹਿਕ, ਤੇ ਅੱਜ ਮੈਂ ਆਈ ਹਾਂ ਗਵਰਨਮੈਂਟ ਕਾਲਜ ਆਫ ਗਰਲਸ ਦੇ ਵਿੱਚ, ਤੇ ਇੱਥੇ ਮੈਂ ਗੱਲ ਕਰਾਂਗੀ ਵਿਦਿਆਰਥੀਆਂ ਨਾਲ ਮਾਂ ਬੋਲੀ ਪੰਜਾਬੀ ਬਾਰੇ। ਅਸੀਂ ਵੈਸਟਰਨ ਕਲਚਰ ਵੱਲ ਜ਼ਿਆਦਾ ਜਾ ਰਹੇ ਹਾਂ ਇੰਸਟੈਡ ਕਿ ਅਸੀਂ ਆਪਣੀ ਮਾਂ ਬੋਲੀ ਵੱਲ ਵੀ ਧਿਆਨ ਦੇਈਏ।
ਉਹ ਜਿਸ ਜਿਸ ਹਿਸਾਬ ਨਾਲ ਆਪਣੇ ਜਿਸ ਹਿਸਾਬ ਨਾਲ ਉਹ ਫੋਨਸ ਨੇ, ਹੁਣ ਛੋਟੇ ਜਵਾਕਾਂ ਨੂੰ ਫੋਨ ਦਿੱਤੇ ਜਾਂਦੇ ਨੇ, ਤਾਂ ਉਸ ਅਕੋਰਡਿੰਗ ਉਹ ਆਪਣੀ ਵਿਰਾਸਤ ਜਿਹੜੀ ਚੀਜ਼ਾਂ ਨੇਗੀਆਂ ਉਹਨਾਂ ਨੂੰ ਭੁੱਲ ਕੇ ਵੈਸਟਰਨ ਚੀਜ਼ਾਂ ਵੱਲ ਜਾ ਰਹੇ ਹੈ। ਜੇਕਰ ਸ਼ੁਰੂ ਤੋਂ ਹੀ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਇਹ ਚੀਜ਼ਾਂ ਨਾ ਦੇਣ, ਨਾ ਗਾਈਡ ਕਰਨ, ਤਾਂ ਉਹ ਆਪਣੀ ਮਾਂ ਬੋਲੀ ਵੱਲ ਜ਼ਰੂਰ ਧਿਆਨ ਦੇਣਗੇ।
ਮੈਮ, ਤੁਹਾਡਾ ਕੀ ਕਹਿਣਾ ਹੈ, ਜਿਵੇਂ ਪੰਜਾਬੀ ਜੇਕਰ ਕੋਈ ਪੰਜਾਬੀ 'ਚ ਗੱਲ ਕਰਦਾ ਤਾਂ ਲੋਕਾਂ ਨੂੰ ਇੱਦਾਂ ਲੱਗਦਾ ਵੀ ਇਹ ਪੇਂਡੂ ਹੈ, ਅਤੇ ਉੱਥੇ ਹੀ ਜੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਜੇਕਰ ਕੋਈ ਇੰਗਲਿਸ਼ 'ਚ ਗੱਲ ਕਰਦਾ ਤਾਂ ਉਹਨੂੰ ਕਾਫੀ ਹਾਈ ਫਾਈ ਸਮਝਿਆ ਜਾਂਦਾ, ਤਾਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਕਿਉਂਕਿ ਇੰਗਲਿਸ਼ ਨੂੰ ਜ਼ਿਆਦਾ ਹੀ ਪ੍ਰਮੋਟ ਕਰਦੇ ਨੇ ਸਾਰੀਆਂ ਚੀਜ਼ਾਂ। ਤੁਸੀਂ ਦੇਖੋਗੇ ਫੋਨ ਦੀ ਸੈਟਿੰਗ ਵੀ ਇੰਗਲਿਸ਼ 'ਚ ਹੁੰਦੀ ਹੈ, ਜੇ ਪੰਜਾਬੀ 'ਚ ਹੋ ਗਈ ਕਿਸੇ ਨੂੰ ਸਮਝ ਹੀ ਨਹੀਂ ਆਉਣੀ ਹੈਗੀ। ਪੰਜਾਬੀ ਨੂੰ ਅੱਜ ਜਿਵੇਂ ਜ਼ਿਆਦਾਤਰ ਪਿੰਡਾਂ ਦੇ ਲੋਕ ਫੋਰਨ ਜਾ ਰਹੇ ਨੇ, ਉੱਥੇ ਕੰਮ ਕਰ ਰਹੇ ਨੇ, ਫੋਰਨ ਚੀਜ਼ ਨੂੰ ਜ਼ਿਆਦਾ, ਬਾਹਰਲੀ ਚੀਜ਼ ਆਈ ਹੈ, ਬਾਹਰੋਂ ਆਇਆ ਹੈ, ਸਾਰਾ ਜ਼ਿਆਦਾਤਰ ਉਹਨਾਂ ਨੂੰ ਪ੍ਰਮੋਟ ਕੀਤਾ ਜਾਂਦਾ। ਪੰਜਾਬੀ ਨੂੰ ਹਮੇਸ਼ਾ ਨੀਚੇ ਹੀ ਸਮਝਿਆ ਜਾਂਦਾ, ਲੇਕਿਨ ਪੰਜਾਬੀ ਨੂੰ ਵੀ ਵਧਾਉਣਾ ਚਾਹੀਦਾ। ਜਿਵੇਂ ਪਲੱਸ ਟੂ ਤੋਂ ਬਾਅਦ ਸਾਰੇ ਆਈਲੈਟਸ ਕਰਕੇ ਬਾਹਰ ਚਲੇ ਜਾਂਦੇ ਆ, ਜਦਕਿ ਕਾਲਜਾਂ ਵਿੱਚ, ਯੂਨੀਵਰਸਿਟੀ ਵਿੱਚ ਸਟੂਡੈਂਟ ਦੀ ਗਿਣਤੀ ਘੱਟਦੀ ਪਈ ਹੈ। ਉਸ ਬਾਰੇ ਜ਼ਿਆਦਾ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ। ਬੱਚਿਆਂ ਨੂੰ ਏ ਬੀ ਸੀ ਸਿਖਾਉਣ ਦੀ ਬਜਾਏ ਊੜਾ ਐੜਾ ਪਹਿਲਾਂ ਸਿਖਾਉਣਾ ਚਾਹੀਦਾ।
ਇਹ ਗੱਲ ਤਾਂ ਤੁਹਾਡੀ ਬਹੁਤ ਸਹੀ ਹੈ ਕਿ ਬੱਚਿਆਂ ਨੂੰ ਏ ਬੀ ਸੀ ਦੀ ਥਾਂ ਊੜਾ ਐੜਾ ਸਿਖਾਉਣਾ ਚਾਹੀਦਾ। ਪਰ ਮੈਮ, ਤੁਹਾਨੂੰ ਨਹੀਂ ਲੱਗਦਾ ਵੀ ਯੂਥ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਮਤਲਬ ਵਧਾ ਰਿਹਾ ਕਿ ਆਪਾਂ ਇੰਗਲਿਸ਼ ਨੂੰ ਵੱਧ ਬੋਲੀਏ, ਕਿਉਂਕਿ ਪੀਅਰ ਪ੍ਰੈਸ਼ਰ ਵੀ ਆ ਰਿਹਾ?
ਹਾਂਜੀ, ਜ਼ਿਆਦਾਤਰ ਇੰਟਰਵਿਊ ਇੰਗਲਿਸ਼ ਵਿੱਚ ਹੀ ਹੁੰਦੇ ਨੇ, ਇੰਟਰੋਡਕਸ਼ਨ ਵੀ ਇੰਗਲਿਸ਼ ਵਿੱਚ ਹੀ ਦਿੱਤੀ ਜਾਂਦੀ ਹੈ। ਪੰਜਾਬੀ ਬੋਲਣ ਵਾਲਿਆਂ ਨੂੰ ਗਵਾਰ ਜਾਂ ਫਿਰ ਜਿਵੇਂ ਤੁਸੀਂ ਸ਼ਬਦ ਕਿਹਾ ਕਿ ਪੇਂਡੂ ਹੀ ਜ਼ਿਆਦਾਤਰ ਮੰਨਿਆ ਜਾਂਦਾ ਹੈ। ਮੈਂ ਉਹੀ ਕਿਹਾ, ਜ਼ਿਆਦਾਤਰ ਇੰਗਲਿਸ਼ ਨੂੰ ਹੀ ਪ੍ਰਮੋਟ ਕੀਤਾ ਜਾਂਦਾ, ਪੰਜਾਬੀ ਨੂੰ ਨਹੀਂ। ਜ਼ਿਆਦਾਤਰ ਨੀਚੇ ਹੀ ਜਾ ਰਹੀ ਹੈ। ਹਿੰਦੀ ਵੀ, ਸਿਰਫ ਪੰਜਾਬੀ ਨਹੀਂ, ਹਿੰਦੀ ਵੀ ਹੀ ਨੀਚੇ ਜਾ ਰਹੀ ਹੈ, ਇੰਗਲਿਸ਼ ਹੀ ਜ਼ਿਆਦਾਤਰ ਉੱਪਰ ਜਾ ਰਹੀ ਹੈ।
ਤੇ ਮੈਮ, ਤੁਹਾਡੇ ਘਰ ਵਿੱਚ ਕਿਹੜੀ ਭਾਸ਼ਾ ਦਾ ਪ੍ਰਯੋਗ ਕੀਤਾ ਜਾਂਦਾ?
ਮੈਮ, ਸਾਡੇ ਘਰ ਵਿੱਚ ਪੰਜਾਬੀ ਹੀ ਬੋਲੀ ਜਾਂਦੀ ਹੈ, ਇੰਗਲਿਸ਼ ਬਹੁਤ ਘੱਟ ਵਰਡ ਯੂਜ ਹੁੰਦੇ ਨੇ।
ਮਤਲਬ ਇੰਨਾ ਜ਼ਿਆਦਾ ਯੂਜੇਜ ਨਹੀਂ ਹੈ ਇੰਗਲਿਸ਼ ਦਾ, ਪੰਜਾਬੀ ਹੀ ਬੋਲੀ ਜਾਂਦੀ ਹੈ।
ਤੇ ਜਿਵੇਂ ਤੁਹਾਡੇ ਘਰ 'ਚ ਮਾਂ ਬੋਲੀ ਪੰਜਾਬੀ ਦਾ ਇਸਤੇਮਾਲ ਹੁੰਦਾ ਤਾਂ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਜਿਹੜੇ ਵੱਡੇ ਬਜ਼ੁਰਗ ਜਿਹੜੇ ਵੱਡੇ ਬਜ਼ੁਰਗ ਨੇ ਸਾਡੇ, ਉਹਨਾਂ ਨੂੰ ਤਾਂ ਇੰਗਲਿਸ਼ ਨਹੀਂ ਆਉਂਦੀ। ਹਾਂਜੀ।
ਮੈਮ, ਪੰਜਾਬੀ ਬੈਸਟ ਹੈ ਕਿਉਂਕਿ ਇੰਗਲਿਸ਼ ਜਿਹੜੀ ਹੈ ਸ਼ੁਰੂ ਤੋਂ ਇੱਕ ਬਿਜ਼ਨਸ ਲੈਂਗੁਏਜ ਸੀ ਅਤੇ ਉਹਨੂੰ ਬਿਜ਼ਨਸ ਲੈਂਗੁਏਜ ਵਿੱਚ ਹੀ ਰੱਖੀਏ ਤਾਂ ਜ਼ਿਆਦਾ ਵਧੀਆ ਹੈ। ਪੰਜਾਬੀ ਠੀਕ ਹੈ।
ਠੀਕ ਹੈ, ਤੇ ਮੈਮ ਤੁਹਾਡਾ ਕੀ ਕਹਿਣਾ ਪੰਜਾਬੀ ਭਾਸ਼ਾ ਨੂੰ ਲੈ ਕੇ?
ਸਾਨੂੰ ਆਪਣੀ ਪੰਜਾਬੀ ਮਾਂ ਬੋਲੀ 'ਤੇ ਮਾਣ ਹੋਣਾ ਚਾਹੀਦਾ, ਮਾਣ ਮਹਿਸੂਸ ਕਰਨਾ ਚਾਹੀਦਾ ਵਾ।
ਤੇ ਜਿਵੇਂ ਵਿਦਿਆਰਥੀਆਂ ਨਾਲ ਗੱਲ ਕਰਕੇ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੂੰ ਵੈਲੈਂਟਾਈਨਸ ਡੇ ਦਾ ਤਾਂ ਬਹੁਤ ਵਧੀਆ ਤਰੀਕੇ ਨਾਲ ਪਤਾ ਸੀ ਵੀ ਉਹ ਚੌਦਾਂ ਫਰਵਰੀ ਨੂੰ ਹੁੰਦਾ, ਪਰ ਉਹਨਾਂ ਨੂੰ ਅੱਜ ਯਾਨੀ ਕਿ ਇੱਕੀ ਫਰਵਰੀ ਨੂੰ ਮਾਂ ਬੋਲੀ ਪੰਜਾਬੀ ਦਿਵਸ ਹੈ, ਇਹ ਨਹੀਂ ਪਤਾ ਸੀ। ਤੇ ਕਿਤੇ ਨਾ ਕਿਤੇ ਗੈਜਟਸ ਜੋ ਨੇ, ਇਹਨਾਂ ਦਾ ਵੀ ਬਹੁਤ ਵੱਡਾ ਹੱਥ ਹੈ ਕਿ ਜਿਹੜੇ ਅਸੀਂ ਯੂਥ ਹੈਗੇ ਆ, ਇਹ ਆਪਣੀ ਮਾਂ ਬੋਲੀ ਪੰਜਾਬੀ ਤੋਂ ਜੋ ਨੇ ਪਿੱਛੇ ਹਟ ਰਹੇ ਨੇ। ਤੁਹਾਡਾ ਕੀ ਕਹਿਣਾ ਹੈ ਮਾਂ ਬੋਲੀ ਨੂੰ ਲੈ ਕੇ, ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਤੇ ਹੋਰ ਅਪਡੇਟਸ ਲਈ ਵੇਖਦੇ ਰਹੋ Ludhiana Times.